ਹਿਤੇਸ਼ੀ টিআরপি ਨਹੀਂ ভরসা ਆਪਕਾ ਮੇਰੇ ਬਹੁਤ ਸਾਰੇ ਜਿਹੜੇ ਮੁਲਾਜ਼ਮ ਹੈਗੇ ਆ ਸਾਰੇ 크ਿਸਚਨ ਭਾਈਚਾਰੇ ਦੇ ਨਾਲ ਰਿਲੇਟਡ ਹੈਗੇ ਨੇ ਤੇ ਅਸੀਂ ਅੱਜ ਕੇਕ ਕਟਿਆ ਤੇ ਵੱਡਾ ਖਾਣਾ ਜਿਹੜਾ ਹੈਗਾ ਵਾ ਸਾਰੀ ਸਾਡੀ ਪੁਲਿਸ ਜਿਹੜੀ ਇਹ ਵੱਡੇ ਦਿਨ ਨੂੰ ਲੈ ਕੇ ਜਿਹੜਾ ਹੈਗਾ ਅੱਜ ਅਸੀਂ ਮਨਾ ਰਹੇ ਆ ਸਾਰਾ ਪਰਿਵਾਰ ਇਕੱਠਾ ਹੋਇਆ ਤੇ ਅਸੀਂ ਜਿਹੜਾ ਇਹ ਇਸ ਕਰਕੇ ਜਿਹੜਾ ਕੇਕ ਤੇ ਸੋਲ ਮਟਕਾ ਕੀਤਾ ਅੱਜ ਆ ਆਮ ਜਨਤਾ ਨੂੰ ਮੈਂ ਬਹੁਤ ਵਧਾਈਆਂ ਦੇਣਾ ਚਾਹਨੀ ਹੈਗੀ ਆ 크리스마ਸ ਦੀਆਂ ਤੇ ਪਲੱਸ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੇ ਤਾਰੀਵਾਲ ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਆ ਮੈਂ ਮੁਬਾਰਕਾਂ ਦਿੰਨੀ ਆ ਬਹੁਤ ਬਹੁਤ ਉਹ ਵੀ ਸਾਡੇ ਵਾਂਗੂ ਖੁਸ਼ੀਆਂ ਦੇ ਨਾਲ ਹੀ ਜਿਹੜਾ ਇਹ ਤਿਹਾਰ ਨੂੰ ਆਪਣੇ ਨੂੰ ਮਨਾਉਣ